ਰਾਮ ਰਾਮ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਫਿਰ ਤੁਹਾਡੇ ਨਾਲ ਦੂਜੀ ਵਾਰ ਲਾਈਵ ਹੋਇਆ ਤੇ ਮੈਂ ਆਇਆ ਹਾਂ ਪਿੰਡ ਸੱਪਾਂ ਵਾਲੀ। ਤੁਸੀਂ ਦੇਖ ਰਹੇ ਹੋ ਪਿੰਡ ਸੱਪਾਂ ਵਾਲੀ ਦਾ ਸਕੂਲ, ਸਰਕਾਰੀ senior secondary primary smart school ਸੱਪਾਂ ਵਾਲੀ, ਜ਼ਿਲ੍ਹਾ ਫਾਜ਼ਿਲਕਾ। ਤੇ ਮੈਂ ਆਇਆ ਸੀਗਾ ਸਾਈਕਲ ਤੇ, ਤੇ ਹੁਣ ਮੈਂ ਜਾ ਰਿਹਾ ਸੱਪਾਂ ਵਾਲੀ ਤੋਂ ਖੂਈਆਂ ਸਰਵਰ। ਆਹ ਦੇਖੋ ਤੁਸੀਂ ਸੱਪਾਂ ਵਾਲੀ ਦਾ ਸਰਕਾਰੀ primary smart school, block Khuian Sarwar, Fazilka. Video ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਮੇਰੇ ਭੈਣ ਭਰਾ ਸਾਰੇ ਜੁੜ ਜਾਣ। ਮੈਂ ਸੋਚਿਆ ਸਾਈਕਲ ਤੇ ਮੈਂ ਤੁਹਾਨੂੰ ਵਿਖਾਵਾਂ। ਆਹ ਦੇਖੋ ਇੱਧਰ ਪਿੰਡ ਸੱਪਾਂ ਵਾਲੀ ਤੇ ਆ ਹੁਣ ਖੂਈਆਂ ਸਰਵਰ ਨੂੰ, ਜਿਹੜਾ ਅਬੋਹਰ ਤੋਂ ਸ਼੍ਰੀ ਗੰਗਾ ਨਗਰ ਨੈਸ਼ਨਲ ਹਾਈਵੇ। ਮੈਂ ਦੌਲਤਪੁਰੇ ਪਿੰਡ ਤੋਂ ਆਇਆ ਸੀਗਾ ਤੇ ਹੁਣ ਮੈਂ ਖੂਈਆਂ ਸਰਵਰ ਜਾ ਰਿਹਾ। ਮੈਂ ਸੋਚਿਆ ਲਾਈਵ ਹੋ ਕੇ ਤੁਹਾਨੂੰ ਵੀ ਦੱਸਾਂ ਵੀ ਮੈਂ ਕਿੱਥੇ ਜਾ ਰਿਹਾ। ਆਹ ਦੇਖੋ ਸਾਈਕਲ ਤੇ ਜਾ ਰਿਹਾ ਮੈਂ, ਕਿਉਂਕਿ ਅੱਜ ਕੱਲ੍ਹ ਕਿੰਨੂ ਦਾ ਸੀਜ਼ਨ ਹੈ ਤੇ ਪਿਕਅਪਾਂ ਜਾ ਰਹੀਆਂ ਕਿੰਨੂ ਵਾਲੀਆਂ, ਤੇ ਹੁਣ ਉਧਰੋਂ ਭਰ ਕੇ ਆਣਗੇ। ਆਹ ਦੇਖੋ ਇੱਧਰ ਪਲਾਂਟ ਛੋਟਾ। ਇਹ ਰੋਡ ਨੈਸ਼ਨਲ ਹਾਈਵੇ ਅਬੋਹਰ ਤੋਂ ਸ਼੍ਰੀ ਗੰਗਾਨਗਰ ਰੋਡ ਤੇ ਜਾ ਚੜ੍ਹੇਗੀ। ਬਸ ਕਿਲੋਮੀਟਰ ਡੇਢ ਕਿਲੋਮੀਟਰ ਹੈ। ਸਾਈਕਲ ਤੇ ਜਾ ਰਿਹਾ। ਜਿੱਥੋਂ ਜਿੱਥੋਂ ਵੀ ਜੁੜ ਰਹੇ ਚੁੱਕੇ ਨੇ, ਪਿੰਡ ਦਾ ਨਾਂ ਜ਼ਰੂਰ ਮੈਨੂੰ ਦੱਸਣ, ਮੈਨੂੰ ਵੀ ਪਤਾ ਲੱਗੇ ਕਿੱਥੋਂ ਲਾਈਵ ਦੇਖ ਰਹੇ ਨੇ। ਬਰਾ ਦੇਖੋ ਮੇਰਾ ਪਰਛਾਵਾਂ ਜਾਂਦਾ ਹੋਇਆ।
ਅੱਜ ਮੈਂ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਲਾਈਵ ਹੋਇਆ। ਪਹਿਲਾਂ ਤਾਂ ਮੈਂ ਇੱਕ ਵਜੇ ਹੋਇਆ ਸੀ, ਹੁਣ ਮੈਂ ਸਾਢੇ ਕੁ ਚਾਰ ਵਜੇ ਦਾ ਟਾਈਮ ਹੈ। ਮੇਰੇ ਪਿੰਡ ਤੋਂ ਸੱਪਾ ਵਾਲੀ ਦੋ ਤਿੰਨ ਕਿਲੋਮੀਟਰ ਹੈ ਤੇ ਉੱਧਰੋਂ ਮੈਂ ਨਹਿਰ ਨਹਿਰ ਨਾਲ ਆਇਆ ਜੀ, ਕੱਚ ਕੱਚਾ ਰਸਤਾ। ਬਸ ਹੁਣ ਤਾਂ ਪੰਜ ਸੱਤ ਸੌ ਮੀਟਰ ਹੀ ਰਹਿ ਗਿਆ, ਫਿਰ ਨੈਸ਼ਨਲ ਹਾਈਵੇ। ਚੌਧਰੀ ਕਿੰਨੂ ਪਲਾਂਟਸ ਸਾਹਮਣੇ ਬੋਰਡ। ਕਮਲ ਸਖਾਵਤ। ਸਾਈਕਲ ਤੇ ਜਾ ਰਿਹਾ ਮੈਂ। ਮੈਂ ਸੋਚਿਆ ਮੇਰੇ ਆਪਣੇ ਦੋਸਤਾਂ ਨਾਲ ਵੀ ਗੱਲ ਕਰ ਲਵਾਂ। ਕਿੰਨੂ ਵੈਕਸਿੰਗ ਪਲਾਂਟ ਇੱਧਰ ਸਾਹਮਣੇ ਤੁਸੀਂ ਵੇਖ ਰਹੇ ਹੋ।
ਇਹ ਸੱਪਾ ਵਾਲੀ ਰੋਡ ਤੇ ਹੁਣ ਮੈਂ ਖੂਈਆਂ ਸਰਵਰ ਤੋਂ ਸ਼ਾਇਦ ਹਰੀਪੁਰੇ ਜਾਵਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਫਿਰ ਲਾਈਵ। ਗੁੱਡ ਈਵਨਿੰਗ ਦੋਸਤੋ। ਗੁੱਡ ਈਵਨਿੰਗ ਦੋਸਤੋ, ਤੁਹਾਡੋ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਲਾਈਵ ਜੁੜਿਆ ਹਾਂ ਮੈਂ। ਸੁਸ਼ੀਲ ਸੁਸ਼ੀਲ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਆਹ ਦੇਖੋ, ਬੱਚੇ ਖੇਡਦੇ ਹੋਏ ਸਾਈਕਲਾਂ ਨਾਲ ਵੀ ਰੇਸ ਲਾ ਰਹੇ ਨੇ। ਸੁਰਿੰਦਰ ਪੰਨੂ ਜੀ। ਆਹ ਦੇਖੋ ਨੈਸ਼ਨਲ ਹਾਈਵੇ ਸ਼੍ਰੀ ਗੰਗਾਨਗਰ ਅਬੋਹਰ, ਤੁਹਾਨੂੰ ਬੋਰਡ ਦਿਖਾ ਰਹੇ ਹਾਂ। ਆਹ ਦੇਖੋ ਤੁਸੀਂ, ਸੱਜੇ ਸਾਈਡ ਮੇਰੇ ਅਬੋਹਰ ਹੈ ਤੇ ਖੱਬੇ ਸਾਈਡ ਸ਼੍ਰੀ ਗੰਗਾਨਗਰ। ਸੁਰਿੰਦਰ ਪੰਨੂ ਜੀ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਧਰ ਵੇਖ ਰਹੇ ਹੋ ਤੁਸੀਂ ਸੱਪਾਂ ਵਾਲੀ, ਇੱਧਰ ਅਬੋਹਰ, ਤੇ ਮੈਂ ਹੁਣ ਚੱਲਿਆ ਖੂਈਆਂ ਸਰਵਰ ਪਿੰਡ, ਆਪਣੇ ਮਾਰਕੀਟ ਖੂਈਆਂ ਸਰਵਰ। ਆਹ ਵੇਖੋ ਤੁਸੀਂ ਨੈਸ਼ਨਲ ਹਾਈਵੇ, ਤੇ ਇੱਧਰ ਨੂੰ ਆਪਾਂ ਜਾ ਰਹੇ ਹਾਂ ਹੁਣ ਖੂਈਆਂ ਸਰਵਰ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਦੇਖੋ ਮਿਸਤਰੀ ਜੀ ਨਾਲ ਆਪਾਂ। ਰਾਮ ਰਾਮ ਅੰਕਲ ਜੀ, ਕੀ ਹਾਲ ਹੈ? ਬੜੀਆ ਬੜੀਆ। ਇੱਧਰ ਸਾਹਮਣੇ ਤਹਿਸੀਲ, ਇੱਧਰ ਹੋਟਲ ਹੈ, ਇੱਧਰ ਸਾਹਮਣੇ ਤਹਿਸੀਲ ਹੈ ਖੂਈਆਂ ਸਰਵਰ ਦੀ। ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਖੂਈਆਂ ਸਰਵਰ ਤਹਿਸੀਲ। ਆ ਸਾਹਮਣੇ ਖੂਈਆਂ ਸਰਵਰ ਦੀ ਤਹਿਸੀਲ ਹੈ, ਬਾਈ ਤੇਈ ਪਿੰਡਾਂ ਨੂੰ ਲੱਗਦੀ ਹੈ ਖੂਈਆਂ ਸਰਵਰ ਦੀ ਤਹਿਸੀਲ। ਤੇ ਆ ਵੇਖੋ ਤੇਤੀ ਕਿਲੋਮੀਟਰ ਸ਼੍ਰੀ ਗੰਗਾਨਗਰ, ਇੱਥੋਂ ਬੋਰਡ ਤੇਤੀ ਕਿਲੋਮੀਟਰ ਸ਼੍ਰੀ ਗੰਗਾਨਗਰ।
ਕੀ ਹਾਲ ਆ ਬਾਈ ਜੀ? ਘਰ ਪਰਿਵਾਰ ਠੀਕ ਹੈ ਸਭ? ਆਹ ਦੇਖੋ ਬਾਈ ਜੀ, ਹੁਣ ਮੈਂ ਤੁਹਾਨੂੰ ਦਿਖਾ ਰਿਹਾ ਬੋਰਡ ਸਾਹਮਣੇ ਖੂਈਆਂ ਸਰਵਰ ਤੇ ਸਾਧੂ ਵਾਲੀ ਦਾ ਬੋਰਡ ਲੱਗਿਆ ਹੋਇਆ ਇੱਧਰ। ਤੇ ਆਹ ਵੇਖੋ ਗਾਜਰਾਂ, ਟਰਾਲੀ ਦੇ ਵਿੱਚ ਗਾਜਰਾਂ ਜਾਂਦੀਆਂ ਹੋਈਆਂ, ਸਾਹਮਣੇ ਬੋਰਡ। ਮੈਂ ਮੇਰੇ ਪਿੰਡ ਤੋਂ ਆ ਚੁੱਕਿਆ ਹੁਣ ਤਕਰੀਬਨ ਛੇ ਕਿਲੋਮੀਟਰ ਆ ਚੁੱਕਿਆ, ਲਗਭਗ ਛੇ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਤੇ ਮੈਂ ਹਰੀਪੁਰੇ ਚਲਾ ਗਿਆ ਤਾਂ ਮੇਰਾ ਲਗਭਗ ਛੇ ਤੇ ਛੇ ਬਾਰਾਂ ਤੇ ਛੇ ਅਠਾਰਾਂ ਕਿਲੋਮੀਟਰ ਅੱਜ ਦਾ ਜੋ ਸਫ਼ਰ ਤੇ ਹੋ ਜਾਏਗਾ। ਤੇ ਸਵੇਰੇ ਵੀ ਦੋ ਤਿੰਨ ਕਿਲੋਮੀਟਰ ਸਵੇਰੇ, ਮਤਲਬ ਇੱਕੀ ਬਾਈ ਕਿਲੋਮੀਟਰ ਸਾਈਕਲ ਚਲਾ ਲਈ ਮੈਂ, ਚਲਾ ਲੂੰਗਾ ਅੱਜ ਦੀ ਡੇਟ ਦੇ ਵਿੱਚ। ਤੇ ਇੱਧਰ ਫੈਕਟਰੀ ਵਿੱਚ ਕੰਮ ਚੱਲ ਰਿਹਾ, ਸੋਖਲ ਸਟੋਰ ਤੁਸੀਂ ਦੇਖ ਰਹੇ ਹੋ ਇੱਧਰ। ਆਹ ਦੇਖੋ ਕੰਮ ਚੱਲ ਰਿਹਾ ਹੈ, ਹੌਲੀ ਚਲੋ। ਇੱਧਰ ਬੋਰਡ ਵੀ ਲੱਗਿਆ ਹੋਇਆ। ਆ ਨਵੀਂ ਦੁਕਾਨ ਖੂਈਆਂ ਸਰਵਰ ਮਾਰਕੀਟ, ਢਿੱਲੋਂ ਹੋਟਲ।
ਆਪਾਂ ਹੁਣ ਸ਼੍ਰੀ ਖੂਈਆਂ ਖੂਈਆਂ ਸਰਵਰ ਐਂਟਰ ਕਰਨ ਲੱਗੇ ਹਾਂ, ਮਾਰਕੀਟ ਖੂਈਆਂ ਸਰਵਰ। ਬਸ ਅੱਧਾ ਕਿਲੋਮੀਟਰ ਹੋਰ, ਵੈਸੇ ਆਪਾਂ ਸਟਾਰਟ ਤਾਂ ਕਹਿ ਸਕਦੇ ਹਾਂ ਇਹਨੂੰ। ਇੱਧਰ ਗਮਲੇ ਪਏ, ਨਰਸਰੀ। ਸਾਡੇ ਨਾਲ ਭਰਾ ਸਾਡਾ ਜੁੜ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਡੀ ਖੂਈਆਂ ਸਰਵਰ ਮਾਰਕੀਟ। ਸਾਈਕਲ ਤੇ ਹੀ ਆਇਆ ਸੀ, ਮੈਂ ਕਿਹਾ ਨਾਲੇ ਸੈਰ ਹੋ ਜੂਗੀ। ਅਨਿਲ ਦੌਲਤਪੁਰੀਆ ਸਾਡੇ ਨਾਲ ਸਾਡਾ ਭਰਾ ਅਨਿਲ ਜੁੜ ਚੁੱਕਿਆ ਹੈ। ਇੱਧਰ ਤੁਸੀਂ ਦੇਖ ਰਹੇ ਹੋ ਨੈਸ਼ਨਲ ਹਾਈਵੇ ਆ, ਦੇਖੋ ਜ਼ਿਮੀਂਦਾਰਾ ਬੱਸ ਵੀ ਜਾ ਰਹੀ ਹੈ। ਇੱਧਰ ਪੈਟਰੋਲ ਪੰਪ। ਤੇ ਹੁਣ ਬੱਸ ਥੋੜ੍ਹਾ ਜਿਹਾ ਦੋ ਦੋ ਮੀਟਰ ਦੋ ਸੌ ਮੀਟਰ ਰਹਿ ਗਿਆ ਤੇ ਖੂਈਆਂ ਸਰਵਰ ਲਗਭਗ ਤਾਂ ਚਾਲੂ ਹੀ ਹੈ ਖੂਈਆਂ ਸਰਵਰ। ਤੇ ਆਹ ਦੇਖੋ ਖੂਈਆਂ ਸਰਵਰ, ਇੱਧਰ ਮੂੰਗਫਲੀਆਂ। ਆ ਇੱਧਰ ਸਾਡਾ ਬਾਈ ਜੀ ਆ, ਬਾਈ ਵੇਖੋ ਸਾਡਾ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਆਹ ਦੇਖੋ ਬਾਈ ਜੀ ਆ ਚੁੱਕੇ ਨੇ। ਕੀ ਹਾਲ ਆ ਬਾਈ ਜੀ? ਹੋਰ ਬਾਈ ਜੀ? ਆ ਬਾਈ ਸਾਡੇ ਨਾਲ ਲਾਈਵ ਦੇ ਵਿੱਚ, ਇਹ ਬਾਈ ਦੀ ਸਾਹਮਣੇ ਹੀ ਦੁਕਾਨ ਹੈ, ਸੌਖਲ ਪਲਾਈਵੁੱਡ। ਤੇ ਹੋਰ ਬਾਈ ਜੀ?
हाँ, सही है भाई, गारंटी ली है तो हाँ।
ਆਹ ਦੇਖੋ ਖੂਈਆਂ ਸਰਵਰ,
हाँ।
ਸੌਖਲ ਪਲਾਈਵੁੱਡ ਤੇ ਬਾਈ ਕੰਮ ਕਰਦਾ ਹੈ।
हाँ, वो देख लेंगे, चलें।
हाँ।
ਤੇ ਸਾਡੀ ਖੂਈਆਂ ਸਰਵਰ ਮਾਰਕੀਟ
हम्म।
ਤੁਸੀਂ ਦੇਖ ਰਹੇ ਹੋ।
ठीक है संजय यार, थोड़ा काम है।
ਠੀਕ ਹੈ ਜੀ।
हैं?
ਤੇ ਆਪਾਂ ਹੁਣ ਵੇਖਦੇ ਹਾਂ ਕਿੱਧਰ ਨੂੰ ਚੱਲੀਏ। ਪਹਿਲਾਂ ਹੁਣ ਇੱਥੇ ਖੜ੍ਹ ਕੇ ਵੀ ਸੋਚਦੇ ਹਾਂ ਵੀ ਆਪਾਂ ਜਾਣਾ ਕਿੱਧਰ ਨੂੰ ਹੈ। ਤੇ ਹੁਣ ਆਪਾਂ ਚੱਲਦੇ ਹਾਂ। ਆਹ ਦੇਖੋ ਤੁਸੀਂ, ਮੀਲ ਦੇ ਵਿੱਚ ਚੱਲੀ ਹੈ ਟਰਾਲੀ, ਗੰਨੇ ਦੀ ਟਰਾਲੀ ਮੀਲ ਦੇ ਵਿੱਚ ਜਾਂਦੀ ਹੋਈ ਤੁਸੀਂ ਦੇਖ ਰਹੇ ਹੋ। ਇਹ ਸਾਡਾ ਨੈਸ਼ਨਲ ਹਾਈਵੇ ਅਬੋਹਰ ਤੋਂ ਸ਼੍ਰੀ ਗੰਗਾਨਗਰ ਰੋਡ। ਬੜੀਆ ਬੜੀਆ। ਦੇਖੋ, ਅਬੋਹਰ ਤੋਂ ਸ਼੍ਰੀ ਗੰਗਾਨਗਰ ਰੋਡ। ਹੂੰ ਹੂੰ ਤੇ ਹੁਣ ਆਪਾਂ ਚੱਲਦੇ ਹਾਂ ਇੱਕ ਵਾਰੀ ਪਿੰਡ ਦੌਲਤਪੁਰੇ ਚੱਲੀਏ ਇੱਕ ਵਾਰੀ ਪਿੰਡ ਨੂੰ। ਹੁਣ ਆਪਾਂ ਘਰ ਨੂੰ ਚੱਲੀਏ ਇੱਕ ਵਾਰੀ। ਮੈਂ ਤੁਹਾਨੂੰ ਦੋ ਕੁ ਮਿੰਟ ਬਾਅਦ ਵਿਖਾਉਣਾ ਸਾਡਾ ਪਿੰਡ ਦੌਲਤਪੁਰਾ। ਤੇ ਹੁਣ ਮੈਂ ਖੂਈਆਂ ਸਰਵਰ ਆਇਆ ਸੀ। ਪਹਿਲਾਂ ਮੈਂ ਸੱਪਾ ਵਾਲੀ ਗਿਆ ਸੀ, ਫਿਰ ਖੂਈਆਂ ਸਰਵਰ ਤੇ ਹੁਣ ਸਾਡਾ ਦੌਲਤਪੁਰਾ ਪਿੰਡ ਲਗਭਗ ਤਿੰਨ ਤੇ ਦੋ ਪੰਜ ਤੇ ਦੋ ਸੱਤ ਤੇ ਅੱਠ ਕਿਲੋਮੀਟਰ ਸਫ਼ਰ ਤੇ ਹੋ ਜਾਊਗਾ। ਇੱਕ ਮਿੰਟ ਬਾਈ ਜੀ।
ਤੇ ਤੇ ਆਪਾਂ ਹੁਣ ਖੂਈਆਂ ਸਰਵਰ ਮਾਰਕੀਟ ਦੇ ਵਿੱਚ। ਆਹ ਦੇਖੋ, ਸਾਡਾ ਭਰਾ ਹੱਸੀ ਜਾਂਦਾ ਸਾਨੂੰ ਵੇਖ ਕੇ। ਤੇ ਹੁਣ ਆਪਾਂ ਇੱਕ ਵਾਰੀ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਬਾਈ ਜੀ? ਅਸੀਂ ਇੱਕ ਵਾਰੀ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਰੁਕਦੇ ਹਾਂ ਇੱਥੇ। ਹੋਰ ਬਾਈ ਜੀ, ਤੁਹਾਡਾ ਲਾਈਵ ਦੇ ਵਿੱਚ ਸਵਾਗਤ ਹੈ।
ਵਧੀਆ, ਓਕੇ ਰਿਪੋਰਟ।
ਆਹ ਦੇਖੋ ਬਾਈ, ਗਰਮਾ ਗਰਮ ਮੂੰਗਫਲੀ।
ਮੂੰਗਫਲੀ।
ਤੇ ਕੀ ਰੇਟ ਹੈ ਬਾਈ ਜੀ ਮੂੰਗਫਲੀ ਦਾ, ਕੀ ਰੇਟ ਹੈ?
ਇੱਕ ਸੌ ਵੀਹ।
ਆਹ ਦੇਖੋ, ਬਾਈ ਦੀ ਮੁਸਕਰਾਹਟ ਹੀ ਬਾਈ ਦੀ ਮੂੰਗਫਲੀਆਂ ਵਿਕਾਉਂਦੀਆਂ ਨੇ। ਆਹ ਦੇਖੋ ਕਿੰਨਾ ਸੋਹਣਾ ਹੱਸਦਾ ਬਾਈ। ਇਹ ਹਸਮੁਖ ਚਿਹਰੇ ਹੀ ਅਕਸਰ ਲੋਕਾਂ ਨੂੰ ਰਵਾਉਂਦੇ ਨੇ।
ਹੋਰ ਓਕੇ ਰਿਪੋਰਟ।
ਆਹ ਵੇਖੋ, ਤੇ ਬਾਈ ਕਹਿੰਦਾ ਵੀ ਤੱਤੀ ਮੂੰਗਫਲੀ ਲੈ ਜਾਓ ਤੁਸੀਂ ਇੱਕ ਸੌ ਵੀਹ ਰੁਪਏ ਕਿਲੋ। ਤੇ ਇੱਕ ਸੌ, ਆ ਵੇਖੋ, ਲਾਲ ਹੈ ਪੂਰੀ ਮੂੰਗਫਲੀ। ਤੇ ਬਾਈ ਆ ਪੈਕਟ ਕੀ ਰੇਟ ਹੈ?
ਮਹਿੰਗਾਈ ਹੈ। ਮਰੁੰਡਾ ਚਾਲੀ।
ਹਾਂਜੀ। ਆ ਵੇਖੋ ਮਰੁੰਡਾ ਚਾਲੀ, ਫੇਰ ਵੇ ਕਿੰਨਾ ਖੁਸ਼ ਐ ਜੇ। ਤੇ ਆਹ ਮਰੁੰਡਾ ਚਾਲੀ ਹੈ। ਤੇ ਆਹ ਮਰੁੰਡਾ ਜੀ?
ਇਹ ਸੌ ਦਾ ਪੈਕਟ ਹੈ।
ਇਹ ਸੌ ਰੁਪਏ ਦਾ ਪੈਕਟ ਹੈ ਜੀ।
ਦਸ ਪੀਸ ਹੁੰਦੇ, ਸੌ ਦਾ ਹੋ ਜਾਂਦਾ।
ਮਤਲਬ ਦਸ ਰੁਪਏ ਦਾ ਇੱਕ ਪੀਸ, ਦਸ ਰੁਪਏ ਦਾ ਇੱਕ ਪੀਸ ਕਹਿੰਦੇ ਆ।
ਹਾਂ।
ਤੇ ਗੱਚਕਾਂ ਜੀ, ਆ ਚਿਪਸ ਵੀ ਰੱਖੀਆਂ ਹੋਈਆਂ ਇੱਧਰ ਤੇ ਦਾਲਾਂ ਦੂਲਾਂ।
ਸ਼ੈਂਪੂ ਵੀ ਰੱਖੇ ਹੋਏ ਨੇ।
ਤੇ ਬਾਈ ਜੀ, ਵਧੀਆ ਚੱਲਦਾ ਸਿਸਟਮ?
ਹਾਂ, ਵਧੀਆ, ਓਕੇ।
ਮਤਲਬ ਦਾਲ ਰੋਟੀ ਬਣੀ ਜਾਂਦੀ ਹੈ?
ਹਾਂ।
ਆ ਬਾਈ ਕਹਿੰਦਾ ਵੀ ਦਾਲ ਰੋਟੀ ਬਣੀ ਜਾਂਦੀ ਹੈ। ਤੇ ਅਸੀਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਥੇ ਆਪਦਾ
ਬਸ ਅਗਲੇ ਵਾਰ ਛੋਲੀਆਂ ਵੀ ਲੈ ਜਾਓ ਤੁਸੀਂ।
ਢਿੱਡ ਆ।
ਹਾਂ, ਹਰਾ ਛੋਲੀਆ ਮਿਲੂ ਅਗਲੇ
ਹਾਂਜੀ, ਆ ਕਹਿੰਦੇ ਬਈ ਆਪਣੇ ਕੀ ਨਾਲ ਲੈਂਦੇ ਆ ਬਈ, ਮੂੰਗਫਲੀ ਦੇ ਨਾਲ ਨਾਲ ਹਰਾ ਛੋਲੀਆ ਵੀ ਕਹਿੰਦੇ ਮਿਲੂਗਾ। ਅਗਲੀ ਵਾਰੀ ਕਦੋਂ, ਮਤਲਬ ਕਿੰਨਾ ਕੁ ਟਾਈਮ ਬਾਅਦ?
ਇੱਕ ਹਫ਼ਤੇ ਬਾਅਦ।
ਇੱਕ ਹਫ਼ਤੇ ਬਾਅਦ। ਆ ਬਾਈ ਕਹਿੰਦਾ ਵੀ ਹਫ਼ਤੇ ਬਾਅਦ ਛੋਲੀਆ ਵੀ ਮਿਲੂਗਾ। ਹਰਪ੍ਰੀਤ ਬਜਾਜ ਜੀ ਸਾਡੇ ਨਾਲ ਜੁੜ ਚੁੱਕੇ ਨੇ। ਤੇ ਆਹ ਦੇਖੋ, ਗਰਮਾ ਗਰਮ ਕੰਮ ਚੱਲੀ ਜਾਂਦਾ ਹੈ। ਤੇ ਵਧੀਆ ਲੱਗਿਆ ਬਾਈ ਨੂੰ ਵੇਖ ਕੇ,
ਹੋਰ ਯਾਰ, ਵਧੀਆ।
ਕਿਉਂਕਿ ਬਾਈ ਨੇ ਆਪਦਾ ਹੀ ਰੋਜ਼ਗਾਰ ਚਲਾਇਆ ਹੋਇਆ। ਤੇ ਆਪਾਂ ਬਾਈ ਦੀ ਇੱਕ ਵਾਰੀ ਮੂੰਗਫਲੀ ਖਾ ਕੇ ਚੈੱਕ ਕਰਦੇ ਹਾਂ।
ਮੂੰਗਫਲੀ ਦਾ ਸਵਾਦ ਹੈ ਬਾਈ ਦੀ। ਆਹ ਵੇਖੋ, ਲਾਈਵ ਦੇ ਵਿੱਚ ਤੁਸੀਂ ਜੁੜੇ ਹੋ। ਹੈਂ, ਮੂੰਗਫਲੀ ਸਵਾਦ ਹੈ। ਆਹ ਵੇਖੋ, ਲਾਈਵ ਦੇ ਨਾਲ ਨਾਲ ਇੱਕ ਗਾਹਕ ਵੀ ਆ ਗਿਆ ਬਾਈ ਨਾਲ।
ਕਿੰਨੇ ਦੀ?
ਕਿੰਨੇ ਰੁਪਏ ਦੀ ਲੈਂਦਾ ਬਾਈ?
ਦਸ।
ਆਹ ਵੇਖੋ, ਦਸ ਰੁਪਏ ਦੀ ਮੂੰਗਫਲੀ ਲੈਂਦਾ।
ਹਾਂਜੀ।
ਆ ਬਾਈ ਦਸ ਰੁਪਏ ਦੀ ਮੂੰਗਫਲੀ ਲਊਗਾ ਹੁਣ। ਲਾਈਵ ਦੇ ਵਿੱਚ ਵੀ ਵੇਖੋ ਗਾਹਕ ਤੇ ਬਿਲਕੁਲ ਤੱਤੀ ਮੂੰਗਫਲੀ। ਆ ਵੇਖੋ ਜੀ,
ਆਹ ਕੱਢਿਆ ਕਾਲੇ ਰੰਗ ਦਾ ਲਫਾਫਾ,
ਆ ਵੇਖੋ, ਬਾਈ ਕਹਿੰਦਾ ਕਾਲੇ ਰੰਗ ਦਾ ਲਫਾਫਾ ਤੇ ਵਿੱਚ ਪਾਈਆਂ ਮੂੰਗਫਲੀਆਂ।
ਵਿੱਚ ਪਾਈਆਂ ਮੂੰਗਫਲੀਆਂ।
ਕਹਿੰਦੇ
ਖਾ ਲਓ ਜੀ।
ਕਹਿੰਦੇ ਆ ਲਓ ਜੀ। ਯਾ ਇਹ ਬਾਈ ਕਿੰਨਾ ਖੁਸ਼ ਚਿਹਰਾ, ਮੈਂ ਇਹ ਚਿਹਰਾ। ਇੱਧਰ ਮੂੰਗਫਲੀਆਂ, ਇੱਧਰ ਮੂੰਗਫਲੀਆਂ।
ਇਧਰ ਕਾਰਾਂ ਦੇ ਬਾਣ, ਤੇਰਾਂ ਦੇ ਬਾਣ। ਆਹ ਲਓ ਜੀ ਨੱਬੇ।
ਰੇੜੀ ਲਾਈ ਹੈ ਬਾਈ ਨੇ। ਆ ਵੇਖੋ, ਠੀਕ ਹੈ ਬਾਈ ਜੀ। ਆ ਵੇਖੋ, ਬਾਈ ਖੁਸ਼ ਆ, ਕਹਿੰਦਾ ਹੁਣ ਵਧੀਆ ਹੋ ਗਿਆ, ਮੇਰੀ ਮਸ਼ਹੂਰੀ ਕਰਤੀ ਬਾਈ ਨੇ।
ਵਧੀਆ ਗੱਲ।
ਸਾਡੇ ਖੂਹੀਆਂ ਸਰਵਰ ਤੇ ਆਪਣੇ ਕੀ ਨਾਂ ਲੈਂਦੇ ਆ, ਦੌਲਤਪੁਰੇ ਦੀ ਦੁਕਾਨ ਤੇ ਖੂਹੀਆਂ ਸਰਵਰ ਬਾਈ ਨੇ ਕੀਤੀ ਹੋਈ ਹੈ। ਇੱਕ ਰੇਹੜੀ ਨਾਲ ਮਤਲਬ ਆਪਦਾ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਚਲਾ ਰਿਹਾ ਹੈ।
ਓਕੇ ਰਿਪੋਰਟ।
ਆ ਵੇਖੋ ਜੀ, ਇਹ ਦੇਖੋ ਜੀ, ਹਰਪ੍ਰੀਤ ਕੰਬੋਜ ਜੋ ਕਿ ਸਾਡੇ ਪਿੰਡ। ਹੋਰ ਬਾਈ ਜੀ, ਆ ਦੇਖੋ, ਬਾਈ ਜੀ ਕਹਿੰਦੇ ਵੀ ਗੁੱਡ ਈਵਨਿੰਗ। ਕਹਿੰਦੇ ਬਈ ਅੱਜ ਸਾਈਕਲ ਦੀ ਸੇਲ ਹੈ, ਸਭ ਤੋਂ ਵਧੀਆ ਸੇਲ ਹੁੰਦੀ ਹੈ ਸਾਈਕਲ ਦੀ, ਕਿਉਂਕਿ ਅੱਜ ਕੱਲ ਤਾਂ ਫੋਰਚੂਨਰ ਵਾਲੇ ਵੀ ਸਾਈਕਲ ਤੇ ਆ ਗਏ ਤੇ ਬਾਈ ਜੀ ਸਾਈਕਲ ਤੋਂ ਸਾਈਕਲ ਤੇ ਹੀ ਹੈ। ਇਹ ਬਹੁਤ ਵਧੀਆ ਗੱਲ ਹੈ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਦੌਲਤਪੁਰੇ ਤੇ ਉਹ ਪਿੰਡ ਦੌਲਤਪੁਰਾ ਤੁਹਾਨੂੰ ਵਿਖਾਉਣਾ ਮੈਂ ਅੱਜ ਮੇਰਾ ਪਿੰਡ। ਤੇ ਆਪਾਂ ਹੁਣ ਚੱਲੀਏ ਪਿੰਡ ਦੌਲਤਪੁਰਾ। ਚੱਲੋ ਜੀ। ਹੂੰ ਨਾ ਜਾਣੇ ਨਾ ਜਾਣੇ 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 ਨਾ ਜਾਣੇ ਜਾਣੇ। ਹੋਰ ਅੰਕਲ ਜੀ, ਤੇ ਆਪਾਂ ਹੁਣ ਜਾ ਰਹੇ ਹਾਂ ਦੌਲਤਪੁਰੇ ਨੂੰ।